ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਆਰੰਭ ਜੋ ਸਰਬਜੀਤ ਸਿੰਘ ਵੱਲੋਂ ਸੋਮਵਾਰ ਕਰਵਾਏ ਗਏ ਸੀ ਔਰ ਅੱਜ ਸ਼ੁਭ ਦਿਹਾੜਾ ਸੰਗਰਾਂਦ ਦਾ ਜੋ ਮਾਘੀ ਦਾ ਦਿਹਾੜਾ ਚੱਲ ਰਿਹਾ ਹੈ ਔਰ ਉਹ ਆਪਣੇ ਗ੍ਰਹਿ ਸਰਬਜੀਤ ਸਿੰਘ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਭੋਗ ਪਾਏ ਜਾ ਰਹੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਵਾਇਓ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਰਹਾਉ। ਇਸ ਜਨ ਕੋ ਮਨ ਤਨ ਸਭ ਦੇਵ, ਜਿਨ ਹਰ ਹਰ ਨਾਮ ਸੁਨਾਇਓ। ਤਨ ਮਾਇਆ ਸੰਪੈ ਤਿਸ ਦੇਵ, ਜਿਨ ਹਰ ਮੀਤ ਮਿਲਾਇਓ। ਖਿਨਕ ਚਿੰਤ ਕਿਰਪਾ ਕਰੇ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਜੀ ਨਿਵਾਜੀ ਸਾਧ ਸੰਗਤ ਜੀਓ, ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਦੇ ਵੱਲੋਂ ਜੋ ਨਵੇਂ ਮਹੱਲ ਬਖਸ਼ੇ ਹਨ, ਬੱਚਿਆਂ ਨੂੰ ਨੌਕਰੀਆਂ ਬਖਸ਼ੀਆਂ ਹਨ, ਇਹਨਾਂ ਦੇ ਸਬੰਧ ਵਿੱਚ ਸਤਿਗੁਰੂ ਜੀ ਦਾ ਜੋ ਸਤਿਗੁਰੂ ਜੀ ਦਾ ਲੱਖ ਲੱਖ ਧੰਨਵਾਦ ਕਰਦੇ ਹੋਏ, ਸਤਿਗੁਰੂ ਦਾ ਸ਼ੁਕਰੀਆ ਕਰਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਆਰੰਭ ਕੀਤੇ ਸਨ, ਸੋ ਸੰਪੂਰਨ ਭੋਗ ਪਏ ਹਨ। ਸੋ ਆ ਹੁਣ ਇੱਥੇ ਸਮਾਪਤੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਸੋ ਸਤਿਗੁਰ ਦੇ ਚਰਨਾਂ ਵਿੱਚ ਪਰਿਵਾਰ ਦੀ ਇਹੋ ਬੇਨਤੀ ਹੈ ਕਿ ਇਹਨਾਂ ਦੇ ਸੁਪੁੱਤਰਾਂ ਨੂੰ ਮਹਾਰਾਜ ਕਿਰਪਾ ਕਰੇ, ਨੌਕਰੀ ਬਖਸ਼ੀ ਹੈ ਤੇ ਨੌਕਰੀ ਦੇ ਨਾਲ ਹੁਣ ਚੰਗੇ ਜੀਵਨ ਸਾਥੀ ਮਿਲਣ, ਤਾਂ ਜੋ ਆਪ ਜੀ ਦੇ ਚਰਨਾਂ ਨਾਲ ਜੁੜ ਕੇ ਸਾਰੀ ਜ਼ਿੰਦਗੀ ਚੰਗੇ ਜੀਵਨ ਸਾਥੀ ਨਾਲ ਨਿਭਾ ਸਕੇ। ਸੋ ਇੰਨੀ ਅਰਦਾਸ ਸਾਰਿਆਂ ਨੇ ਹੀ ਕਰਕੇ ਜਾਣੀ ਹੈ ਕਿ ਜੋ ਭਾਈ ਸਰਬਜੀਤ ਸਿੰਘ ਦੀ ਤਮੰਨਾ ਹੈ, ਉਹ ਸਤਿਗੁਰ ਜੀ ਅਗਲੇ ਸਾਲ ਤੱਕ ਪੂਰੀਆਂ ਕਰਨ ਦੀ ਆਗਿਆ ਬਖਸ਼ੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।
ਇਹ ਇੱਧਰ ਤੁਹਾਡਾ ਕਲਾਕਾਰ ਮਿਲੋ ਇਹਨਾਂ ਨਾਲ। ਆਈਏ ਆਈ ਵੀ ਆ ਕਲਾਕਾਰ।
ਮਹਾਰਾਜ ਜੀ।
ਔਰ ਸਭ ਸਤਿ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰੀਤਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ। ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਉਹਨਾਂ ਦੀ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿ ਡਿਠਿਆ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਤਾਇ। ਸਭ ਥਾਈ ਉਹਨਾਂ ਦੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਉਹਨਾਂ ਦੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ ਦਰਸ਼ਨ ਦੀਦਾਰ ਜੀ ਦਾ ਧਿਆਨ ਧਰ ਕੇ ਬੋਲੋ ਜੀ ਆਪ ਜੀ ਨੇ ਕਿਰਪਾ ਕੀਤੀ ਹੈ, ਆਪਣੇ ਚਰਨ ਪਰਸ ਕੇ ਨਿਹਾਲ ਨਿਹਾਲ ਕੀਤਾ ਹੈ ਸਤਿਗੁਰੂ ਜੀ।
ਵਾਹਿਗੁਰੂ।
ਸੋ ਪਰਿਵਾਰ ਵਿੱਚ ਸੁਖ ਸ਼ਾਂਤੀ ਵਾਸਤੇ, ਪਰਿਵਾਰ ਦੀ ਚੜ੍ਹਦੀਆਂ ਕਲਾ ਵਾਸਤੇ ਗੁਰਮੁਖ ਪ੍ਰੇਮੀ ਭਾਈ ਸਰਬਜੀਤ ਸਿੰਘ ਜੀ ਦੇ ਵੱਲੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ ਦੇ ਮਹਾਂਵਾਕਾਂ ਅਨੁਸਾਰ ਸੁਣੀ ਅਰਦਾਸ। ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ।
ਗੁਰੂ ਨਾਨਕ ਕੀ ਵਡਿਆਈ। ਆਪ ਜੀ ਦਾ ਨਾਮ ਸਤਨਾਮ ਸਤਨਾਮ ਜਪੇ। ਆਪ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਕੇ ਪਾਵਨ ਹੁਕਮਨਾਮੇ ਦੀ ਬਖਸ਼ਿਸ਼ ਕਰੋ, ਚੱਲਣ ਦੀ ਸਮਰੱਥਾ ਬਖਸ਼ੋ। ਸਹੀ ਗੁਰੂ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ, ਆਪ ਜੀ ਦਾ ਨਾਮ ਚੇਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਨਿਹਾਲ।
ਚਲੋ।
ਜੋ ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ।
ਅੱਜ ਅਸੀਂ ਸਰਦਾਰ ਸਰਬਜੀਤ ਸਿੰਘ ਜੀ ਦੇ ਗ੍ਰਹਿ ਵਿਖੇ ਗੁਮਾਨਪੁਰਾ ਪਿੰਡ ਦੇ ਵਿੱਚ ਆਏ ਹਾਂ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਦੇ ਬੱਚੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਸੈੱਟ ਹੋ ਗਏ ਨੇ। ਵਾਹਿਗੁਰੂ ਜੀ ਦੀ ਕਿਰਪਾ ਹੈ ਤੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ ਗਿਆ ਸੀ ਔਰ ਪਾਠ ਹੋਇਆ ਹੈ। ਔਰ ਇਹੀ ਅਰਦਾਸ ਅਸੀਂ ਕਰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦੇ ਸਰਦਾਰ ਸਰਬਜੀਤ ਸਿੰਘ ਜੀ ਦੇ ਬੱਚੇ ਅੱਛੇ ਤਰੀਕੇ ਦੇ ਨਾਲ ਸੈੱਟ ਹੋ ਗਏ, ਹਰ ਤਰੀਕੇ ਦੇ ਨਾਲ ਇਹ ਅੱਗੇ ਵਧ ਕੇ ਇਹ ਸੁਸਾਇਟੀ ਵਾਸਤੇ, ਪਰਿਵਾਰ ਵਾਸਤੇ ਵਧੀਆ ਤਰੀਕੇ ਦੇ ਨਾਲ ਕੰਮ ਕਰਨ ਤੇ ਆਪਣੇ ਸਮਾਜ ਅਤੇ ਆਪਣੇ ਪੰਜਾਬ ਤੇ ਮੁਲਕ ਵਾਸਤੇ ਵਧੀਆ ਤੋਂ ਵਧੀਆ ਕੰਮ ਕਰਨ, ਤਾਂ ਜੋ ਅਸੀਂ ਜੋ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਹਾਂ ਉਸ ਚੀਜ਼ ਨੂੰ ਅਸੀਂ ਹਾਸਿਲ ਕਰ ਸਕੀਏ ਤੇ ਸਰਬੱਤ ਦੇ ਭਲੇ ਦਾ ਜੋ ਮੁਕਾਮ ਹੈ, ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਰੱਖਿਆ ਸੀ, ਉਸ ਨੂੰ ਅਸੀਂ ਪੂਰਾ ਕਰੀਏ ਸਾਰੇ।
ਹਾਂਜੀ, ਹਾਂ ਬੇਟਾ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਤੇ ਅੱਜ ਮਾਘੀ ਦਾ ਸ਼ੁਭ ਦਿਹਾੜਾ ਹੈ ਤੇ ਮੇਰੇ ਫਾਦਰ ਸਾਹਿਬ ਰਿਟਾਇਰਡ ਰੇਂਜ ਅਫਸਰ ਨੇ ਫੋਰੈਸਟ ਡਿਪਾਰਟਮੈਂਟ ਦੇ ਤੇ ਮੇਰੇ ਫਾਦਰ ਸਾਹਿਬ ਸਰਦਾਰ ਸਰਬਜੀਤ ਸਿੰਘ ਨੇ ਅੱਜ ਅਖੰਡ ਪਾਠ ਸਾਹਿਬ ਜੀ ਦਾ, ਜੋ ਕਿ ਪਿਛਲੇ ਸੋਮਵਾਰ ਨੂੰ ਆਰੰਭ ਕਰਵਾਇਆ ਸੀ, ਅੱਜ ਦਾ ਮਾਘੀ ਦੇ ਸ਼ੁਭ ਦਿਹਾੜੇ ਤੇ ਭੋਗ ਹੈ ਤੇ ਪ੍ਰਮਾਤਮਾ ਨੇ ਸਾਨੂੰ ਬਹੁਤ ਸਾਰੀਆਂ ਖੁਸ਼ੀਆਂ ਬਖਸ਼ੀਆਂ ਤੇ ਇਹੋ ਅਰਦਾਸ ਹੈ ਮਾਘੀ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਪ੍ਰਮਾਤਮਾ ਖੁਸ਼ੀਆਂ ਬਖਸ਼ੇ, ਆਪਣੇ ਚਰਨਾਂ ਨਾਲ ਜੋੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਤੁਸੀਂ ਕੀ ਕਰਦੇ ਜੀ?
ਹਾਂਜੀ, ਮੈਂ ਜੀ ਜੂਨੀਅਰ ਇੰਜੀਨੀਅਰ ਲੱਗਾ ਤੇ ਮੇਰੇ ਜਿਹੜੇ ਵੱਡੇ ਬ੍ਰਦਰ ਨੇ ਉਹ ਵੀ ਜੂਨੀਅਰ ਇੰਜੀਨੀਅਰ ਲੱਗੇ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ।
ਜੀ ਅੱਛਾ।
ਹਾਂਜੀ।
ਹੋਰ ਕੀ ਕੀ ਆਪਾਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ, ਹੋਰ ਕੀ ਹੈ?
ਉਹਨਾਂ ਨੂੰ ਮੈਸੇਜ ਦੇਣਾ ਹੈ ਕਿ ਵੱਧ ਤੋਂ ਵੱਧ ਅ, ਚੰਗੇ ਕੰਮ ਕਰੀਏ, ਗੁਰੂ ਚਰਨਾਂ ਨਾਲ ਜੁੜੀਏ, ਆਪਣੇ ਵੱਡਿਆਂ ਦਾ ਸਤਿਕਾਰ ਕਰੀਏ ਤੇ ਰਲ ਮਿਲ ਕੇ ਰਹੀਏ ਤੇ ਜਿੱਦਾਂ ਸਾਡਾ ਰੱਤੀ ਪਰਿਵਾਰ ਅੱਜ ਇਹ ਸ਼ੁਭ ਦਿਹਾੜਾ ਵੀ ਮਨਾ ਰਿਹਾ।
ਮੈਂ ਸੁਖਵਿੰਦਰ ਕੌਰ, ਪਤਨੀ ਸਰਦਾਰ ਸਰਬਜੀਤ ਸਿੰਘ, ਗੁਮਾਨਪੁਰਾ।
ਮੈਂ ਅੱਜ ਸਾਡੇ ਘਰ ਖੁਸ਼ੀ ਦਾ ਟਾਈਮ ਹੈ, ਮਹਾਰਾਜ ਦੇ ਆਗਮਨ ਦਾ ਸਮਾਂ ਹੋਇਆ, ਸਾਡੇ ਤੇ ਆਇਆ ਵਡਭਾਗਾ ਸਮਾਂ ਆਇਆ ਹੈ। ਇਹ ਖੁਸ਼ੀਆਂ ਸਾਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀਆਂ। ਮੇਰੇ ਬੱਚੇ ਦੋ ਜਈ ਸਿਲੈਕਟ ਹੋਏ ਨੇ ਪੜ੍ਹ ਲਿਖ ਕੇ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਤੇ ਹੋਰ ਤਰੱਕੀਆਂ ਬਖਸ਼ਿਸ਼ ਕਰੇ। ਮੇਰਾ ਵਿਸ਼ਾਲਦੀਪ ਵੀ ਐਮ ਐਸ ਸੀ ਕਰ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਨੂੰ ਖੁਸ਼ੀਆਂ ਬਖਸ਼ਿਸ਼ ਕੀਤੀਆਂ, ਇਸੇ ਤਰ੍ਹਾਂ ਸਾਰੇ ਪਰਿਵਾਰ ਨੂੰ ਖੁਸ਼ੀਆਂ ਬਖਸ਼ਿਸ਼ ਕਰੇ, ਸਾਰੀ ਦੁਨੀਆ ਨੂੰ ਖੁਸ਼ੀਆਂ ਬਖਸ਼ਿਸ਼ ਕਰੇ। ਬੱਚੇ ਹੋਰ ਪੜ੍ਹਨ ਲਿਖਣ ਤੇ ਨਸ਼ੇ ਮੁਕਤ ਹੋਵੇ, ਦੇਸ਼ ਸਾਡਾ ਸਾਰਾ ਤਰੱਕੀਆਂ ਕਰੇ, ਕਾਮਯਾਬ ਹੋਣ ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ਿਸ਼ ਕਰੇ ਪ੍ਰਮਾਤਮਾ। ਇਸੇ ਖੁਸ਼ੀ ਦੇ ਵਿੱਚ ਮੇਰੇ ਬੱਚਿਆਂ ਦੇ ਸੋਹਣੀ ਕਾਮਯਾਬ ਦੀ ਖੁਸ਼ੀ ਵਿੱਚ ਇਹ ਅਖੰਡ ਪਾਠ ਸਾਹਿਬ ਆਰੰਭਤਾ ਕਰਾਈ ਹੈ। ਸੰਪੂਰਨਤਾ ਦਾ ਅੱਜ ਸਮਾਂ ਹੈ ਭੋਗ ਦਾ, ਮਾਘੀ ਦੇ ਦਿਹਾੜੇ ਆਪ ਸਾਰਾ ਸਾਡਾ ਸਾਰਾ ਪਰਿਵਾਰ ਇਕੱਤਰ ਹੋਇਆ ਹੈ। ਇਸੇ ਤਰ੍ਹਾਂ ਮੈਂ ਚਾਹੁੰਦੀ ਹਾਂ ਕਿ ਸਾਰੀ ਦੁਨੀਆ ਦੇ ਸਾਰੇ ਪਰਿਵਾਰ, ਸਾਰੇ ਵਖਰੇਵੇਂ ਉਹਨਾਂ ਦੇ ਦੂਰ ਹੋ ਜਾਣ, ਉਹਨਾਂ ਦੇ ਇਕੱਠ ਹੋਵੇ, ਸਾਰਾ ਪਿਆਰ ਪ੍ਰੇਮ ਪਿਆਰ ਦੇ ਨਾਲ ਖੁਸ਼ੀਆਂ ਮਨਾਉਣ ਤੇ ਜੀਵਨ ਆਪਣਾ ਬਤੀਤ ਕਰਨ ਤੇ ਉਹਨਾਂ ਦੇ ਬੱਚੇ ਵੀ, ਹਰ ਇੱਕ ਦੇ ਇਨਸਾਨ ਦੇ ਬੱਚੇ ਕਾਮਯਾਬ ਇਨਸਾਨ ਬਣਨ, ਦਸ ਨਸ਼ਿਆਂ ਤੋਂ ਮੁਕਤ ਹੋਣ।
ਯਾਦ ਕਰ ਰਹੇ ਹਾਂ ਕਿ ਪਰਮਾਤਮਾ ਸਾਨੂੰ ਖੁਸ਼ੀਆਂ ਬਖਸ਼ਿਸ਼ ਕਰੇ, ਜੋ ਖੁਸ਼ੀਆਂ ਸਰਬਜੀਤ ਸਿੰਘ ਰਤੀ ਪਰਿਵਾਰ ਨੂੰ ਬਖਸ਼ਿਸ਼ ਕੀਤੀਆਂ ਸਨ। ਉਹਨਾਂ ਨੇ ਖੁਸ਼ੀ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਸੌ ਵਾਰ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਕਰਵਾਏ ਗਏ ਸਨ ਔਰ ਤਿੰਨ ਦਿਨ ਲਗਾਤਾਰ ਗੁਰਬਾਣੀ ਦਾ ਜੋ ਜਾਪ ਕਰ ਰਿਹਾ ਸੀ, ਗੁਰਬਾਣੀ ਦਾ ਪਰਿਵਾਰ ਨੂੰ ਅਸੀਂ, ਤਾਂ ਉਸ ਉਪਰੰਤ ਅੱਜ ਮਾਘ ਦੇ ਸ਼ੁਭ ਦਿਹਾੜੇ ਤੇ ਗੁਮਾਨਪੁਰਾ ਸਰਬਜੀਤ ਸਿੰਘ ਦੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ ਔਰ ਸਮੂਹ ਸੰਗਤਾਂ ਦੂਰ ਦੁਰਾਡੇ ਤੋਂ ਆ ਕੇ ਸ਼ਬਦ ਕੀਰਤਨ ਸੁਣ ਕੇ ਨਿਹਾਲ ਹੋ ਰਹੀਆਂ ਨੇ, ਕਿਉਂਕਿ ਸਾਡੇ ਰਤੀ ਪਰਿਵਾਰ ਸਾਡੇ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਜਸਪ੍ਰੀਤ ਸਿੰਘ ਜੀ, ਸਰਬਜੀਤ ਸਿੰਘ ਜੀ ਤੇ ਉਹ ਤੋਂ ਛੋਟੇ ਜਿਹੜੇ ਸਾਡੇ ਮੇਰੇ ਤੋਂ ਛੋਟੇ ਨੇ ਪਰਮਜੀਤ ਸਿੰਘ, ਤੇ ਇਹਨਾਂ ਨੂੰ ਖੁਸ਼ੀਆਂ ਬਖਸ਼ਿਸ਼ ਕੀਤੀਆਂ ਸਨ ਔਰ ਬੱਚੇ ਸੈਟਲ ਹੋਏ ਸਨ। ਇਹ ਖੁਸ਼ੀ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਜੋ ਆਰੰਭ ਕਰੇ ਗਏ ਸਨ, ਤਾਂ ਅੱਜ ਭੋਗ ਪਾਏ ਜਾ ਰਹੇ ਮਾਘੀ ਸ਼ੁਭ ਦਿਹਾੜੇ ਦੇ। ਸਮੂਹ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ, ਰਤੀ ਪਰਿਵਾਰ ਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।